ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਪਾਣੀ ਦੇ ਵਿੱਚ ਇਹ ਘਰ ਰੁੜਿਆ ਏ। Beas ਦਰਿਆ ਹਿਮਾਚਲ ਦੇ ਕਾਂਗੜਾ ਦੇ ਵਿੱਚ ਵੀ ਤਬਾਹੀ ਮਚਾ ਰਿਹਾ ਏ। ਕਾਂਗੜਾ ਦਾ ਪਿੰਡ ਮੰਡ ਭੋਗਰਵਾ, ਜਿੱਥੇ ਇਹ ਬਹੁ ਮੰਜ਼ਲਾ ਮਕਾਨ ਡਿੱਗਿਆ ਏ। ਦਰਿਆ ਦੇ ਨੇੜੇ ਬਣਿਆ ਘਰ ਪਾਣੀ ਦੇ ਵਿੱਚ ਰੁੜ ਗਿਆ ਤੇ ਮਕਾਨ ਦਾ ਵੱਡਾ ਹਿੱਸਾ ਟੁੱਟ ਕੇ ਪਾਣੀ ਦੇ ਵਿੱਚ ਡਿੱਗਿਆ ਏ। ਹਾਲਾਂਕਿ ਸਮਾਂ ਰਹਿੰਦਿਆਂ ਮਕਾਨ ਨੂੰ ਖਾਲੀ ਕਰਵਾ ਲਿਆ ਗਿਆ ਸੀ, ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਿਹਾ ਏ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਨਜਾਇਜ਼ ਮਾਈਨਿੰਗ ਕਰਕੇ ਇਹ ਹਾਲਾਤ ਵਿਗੜੇ ਨੇ। ਤਸਵੀਰਾਂ ਦੇਖੋ, ਇਹ Beas ਦਰਿਆ ਦੇ ਕੰਢੇ ਤੇ, ਬਿਲਕੁਲ ਕੰਢੇ ਤੇ ਇਹ ਮਕਾਨ ਬਣਿਆ ਹੋਇਆ ਸੀ, ਘਰ ਬਣਿਆ ਹੋਇਆ ਸੀ। ਹਾਲਾਂਕਿ ਇਹਤਿਆਤ ਦੇ ਤੌਰ ਤੇ ਪਹਿਲਾਂ ਹੀ ਇਸ ਨੂੰ ਖਾਲੀ ਕਰਵਾ ਲਿਆ ਗਿਆ ਸੀ, ਜਿਸ ਤੋਂ ਬਾਅਦ ਪਾਣੀ ਮਾਰ ਕਰ ਰਿਹਾ ਏ। Beas ਦਰਿਆ ਨੇ ਤਬਾਹੀ ਮਚਾਈ ਹੋਈ ਹੈ। ਜਿਹੜੇ ਦਰਿਆਵਾਂ ਦੇ ਕੰਢੇ ਤੇ ਕੋਈ ਵੀ ਕੰਸਟਰਕਸ਼ਨ ਹੈ, ਉਸ ਨੂੰ ਆਪਣੀ ਲਪੇਟ 'ਚ ਲੈ ਰਿਹਾ ਏ। ਤੇ ਪਿੰਡ ਮੰਡ ਭੋਗਰਵਾ, ਕਾਂਗੜਾ ਦਾ ਇਹ ਪਿੰਡ ਦੇਖੋ, ਬਹੁ ਮੰਜ਼ਲਾ ਇਹ ਇਮਾਰਤ, ਤਿੰਨ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਗਈ ਹੈ। ਪਾਣੀ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਏ, Beas ਦਰਿਆ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਏ। ਤਾਂ ਦਰਿਆਵਾਂ ਕੰਢੇ ਵਸਣ ਵਾਲੇ ਲੋਕਾਂ ਨੂੰ ਦੂਰ ਜਾਣ ਦੀ ਪਹਿਲਾਂ ਹੀ ਸਲਾਹ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਜਿਹੜੇ ਦਰਿਆਵਾਂ ਦੇ ਕੰਢੇ ਵਸਦੇ ਲੋਕ ਨੇ ਸੁਰੱਖਿਅਤ ਥਾਵਾਂ ਤੇ ਚਲੇ ਗਏ ਨੇ ਆਪਣੇ ਘਰ-ਬਾਰ ਨੂੰ ਛੱਡ ਕੇ। ਤੇ ਇਹ ਕਾਂਗੜਾ ਦਾ ਪਿੰਡ ਮੰਡ ਭੋਗਰਵਾ, ਜਿੱਥੇ ਬਹੁ ਮੰਜ਼ਲਾ ਮਕਾਨ ਦਰਿਆ ਦੇ ਨੇੜੇ ਬਣਿਆ ਹੋਇਆ ਸੀ ਅਤੇ ਇਹ ਮਕਾਨ ਪਾਣੀ ਦੇ ਵਿੱਚ ਰੁੜ ਗਿਆ ਹੈ। ਇਸ ਦਾ ਇੱਕ ਹਿੱਸਾ ਟੁੱਟ ਚੁੱਕਿਆ ਹੈ, ਦੇਖ ਸਕਦੇ ਹੋ ਤੁਸੀਂ, ਢਹਿ ਢੇਰੀ ਹੋ ਗਿਆ ਹੈ, ਪਾਣੀ ਨੇ ਆਪਣੀ ਲਪੇਟ 'ਚ ਲੈ ਲਿਆ ਹੈ।
नुकसान काफ़ी हो गया, कम से 4-5 किले गन्ना गया, उसके बाद धान चला गया 3-4 किले, फिर 1200 सफेदे थे, सफेदे निकल गए सारे। और ये सारा हुआ है, ये क्रशर वाले जो है सामने, इन्होंने जो क्रेट बनाया ना इलीगल, कोई परमिशन नहीं ली, कुछ नहीं लिया इन्होंने, बिना पूछे क्रेट बना दिए, उस वजह से सारा नुकसान हुआ। ये तो लास्ट टाइम भी पानी आया था, पर इससे ज़्यादा पानी आया था, पर नुकसान नहीं हुआ था इतना। ये सारा नुकसान क्रेट की वजह से हुआ है।
ਤਾਂ ਜਿੱਥੇ ਕਾਂਗੜਾ 'ਚ beas ਦਰਿਆ ਤਬਾਹੀ ਮਚਾ ਰਿਹਾ ਹੈ, ਉੱਥੇ ਹਿਮਾਚਲ ਦੇ ਮੰਡੀ 'ਚ ਵੀ ਭਾਰੀ ਲੈਂਡਸਲਾਈਡ ਹੋਈ ਹੈ। ਸਵੇਰ ਤੋਂ ਹੀ ਮੀਂਹ ਪੈਣ ਕਾਰਨ ਕਈ ਥਾਵਾਂ ਤੇ ਲੈਂਡਸਲਾਈਡ ਦੀਆਂ ਖਬਰਾਂ ਨੇ। ਚੰਡੀਗੜ੍ਹ ਮਨਾਲੀ ਹਾਈਵੇ ਤੇ ਆਵਾਜਾਈ ਠੱਪ ਹੋ ਕੇ ਰਹਿ ਗਈ ਹੈ।
मनोहर भाई बोल रहा है ना?
ਸੜਕਾਂ ਤੋਂ ਮਲਬਾ ਹਟਾਉਣ ਦਾ ਕੰਮ ਜਾਰੀ ਹੈ ਤੇ ਹਾਈਵੇ ਬੰਦ ਹੋ ਗਏ ਨੇ, ਜਿਸ ਕਾਰਨ ਸੈਂਕੜੇ ਵਾਹਨ ਰਾਹ ਦੇ ਵਿੱਚ ਹੀ ਫਸ ਗਏ ਨੇ। ਤਸਵੀਰਾਂ ਦੇਖੋ, ਹਾਈਵੇਜ਼ ਨੇ ਤੇ ਪਹਾੜਾਂ ਦਾ ਮਲਬਾ ਡਿੱਗਿਆ ਏ, ਲੈਂਡਸਲਾਈਡ ਹੋਈ ਹੈ, ਪਹਾੜ ਢਹਿ ਢੇਰੀ ਹੋ ਕੇ ਮਲਬੇ ਦੇ ਰੂਪ ਦੇ ਵਿੱਚ ਸੜਕਾਂ ਤੇ ਆ ਗਏ ਨੇ, ਹਾਈਵੇ ਤੇ ਆ ਗਏ ਨੇ, ਜਿਸ ਕਾਰਨ ਆਮ ਲੋਕਾਂ ਦਾ ਆਉਣਾ ਜਾਣਾ ਮੁਸ਼ਕਿਲ ਹੋ ਗਿਆ ਹੈ। ਤਸਵੀਰਾਂ ਦੇਖੋ, ਭਾਰੀ ਬਰਸਾਤ ਹੋ ਰਹੀ ਹੈ, ਬਰਸਾਤ ਦੇ ਕਾਰਨ ਹਾਈਵੇ ਤੇ ਪਾਣੀ ਵੀ ਭਰ ਗਿਆ ਹੈ ਤੇ ਕਈ ਵਾਰ ਕੰਢਾ ਵੀ ਪ੍ਰੋਪਰ ਨਜ਼ਰ ਨਹੀਂ ਆਉਂਦਾ।
राजू पीछे रहा हुआ ना राजू।
ਬਹੁਤ ਸਾਰੇ ਵਾਹਨ ਇਸ ਪਾਣੀ ਦੇ ਵਹਾਅ 'ਚ ਫਸੇ ਹੋਏ ਨੇ।
मनोहर बोल रहा आया कभी? हाँ, जैसे खुलेगा मैं अपडेट करूंगा आपको।
ਮੰਡੀ ਦੀਆਂ ਇਹ ਤਸਵੀਰਾਂ ਨੇ, ਹਿਮਾਚਲ ਦੇ ਮੰਡੀ ਦੀਆਂ, ਜਿੱਥੇ ਸਵੇਰ ਤੋਂ ਹੀ ਭਾਰੀ ਬਰਸਾਤ ਹੋ ਰਹੀ ਹੈ, ਲੈਂਡਸਲਾਈਡ ਹੋਈ ਹੈ ਤੇ ਲੈਂਡਸਲਾਈਡ ਦੇ ਕਾਰਨ ਮਲਬਾ ਹਾਈਵੇਜ਼ ਤੇ ਆ ਗਿਆ ਹੈ।
मनोहर भाई बोल रहा है ना?
ਹਾਲਾਂਕਿ ਮਲਬੇ ਨੂੰ ਹਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜੇਸੀਬੀ ਮਸ਼ੀਨਾਂ ਦੇ ਨਾਲ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ, ਪਰ ਫਿਰ ਵੀ ਕਿਉਂਕਿ ਲਗਾਤਾਰ ਲੈਂਡਸਲਾਈਡ ਹੋ ਰਹੀ ਹੈ, ਪਹਾੜਾਂ ਦੇ ਪਹਾੜ ਡਿੱਗ ਰਹੇ ਨੇ, ਢਹਿ ਢੇਰੀ ਹੋ ਰਹੇ ਨੇ, ਵੱਡੇ ਵੱਡੇ ਪੱਥਰ ਡਿੱਗ ਰਹੇ ਨੇ, ਮਲਬਾ ਹਾਈਵੇਜ਼ ਤੇ ਆ ਰਿਹਾ ਹੈ, ਜਿਸ ਕਾਰਨ ਜਾਮ ਵਰਗੀ ਸਥਿਤੀ ਬਣ ਗਈ ਹੈ, ਲੋਕਾਂ ਦਾ ਆਉਣਾ ਜਾਣਾ ਮੁਸ਼ਕਿਲ ਹੋ ਗਿਆ ਹੈ।
राजू पीछे रहा हुआ ना राजू।
ਮੰਡੀ ਤੋਂ ਇਹ ਤਸਵੀਰਾਂ ਨੇ, ਹਿਮਾਚਲ ਦੇ ਵਿੱਚ ਭਾਰੀ ਬਰਸਾਤ ਨੇ ਤਬਾਹੀ ਮਚਾ ਦਿੱਤੀ ਹੈ, ਲਗਾਤਾਰ ਲੈਂਡਸਲਾਈਡ ਹੋ ਰਿਹਾ ਹੈ।
मनोहर बोल रहा, मनोहर आया कभी?
ਚੰਡੀਗੜ੍ਹ ਮਨਾਲੀ ਹਾਈਵੇ ਤੇ ਵੀ ਆਵਾਜਾਈ ਠੱਪ ਹੋ ਗਈ ਹੈ ਤੇ ਸੜਕਾਂ ਤੇ ਮਲਬਾ ਹੋ ਗਿਆ ਹੈ, ਜਿਸ ਨੂੰ ਹਟਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
हाँ, जैसे खुलेगा मैं अपडेट करूंगा आपको। मनोहर भाई बोल रहा है ना?
ਤੇ ਉਧਰ ਪਹਾੜੀ ਇਲਾਕੇ ਦੇ ਨਾਲ ਨਾਲ ਮੈਦਾਨੀ ਇਲਾਕੇ ਦੇ ਵਿੱਚ ਵੀ ਪਾਣੀ ਤਬਾਹੀ ਮਚਾ ਰਿਹਾ ਹੈ। ਫਿਰੋਜ਼ਪੁਰ ਦੇ 8 ਪਿੰਡਾਂ 'ਚ ਹੜ੍ਹਾਂ ਵਰਗੇ ਹਾਲਾਤ ਨੇ। ਸਤਲੁਜ ਦੇ ਨਾਲ ਲੱਗਦੇ ਪਿੰਡਾਂ 'ਚ ਹਾਲਾਤ ਖਰਾਬ ਹੋ ਰਹੇ ਨੇ। ਦਰਿਆ ਦੇ ਪਾਣੀ ਦੀ ਲਪੇਟ ਦੇ ਵਿੱਚ ਘਰ ਆ ਗਏ ਨੇ, ਸੈਂਕੜੇ ਏਕੜ ਫਸਲ ਬਰਬਾਦ ਹੋ ਗਈ ਹੈ ਕਿਉਂਕਿ ਪਾਣੀ ਭਰ ਗਿਆ ਹੈ। ਫਿਰੋਜ਼ਪੁਰ ਦੇ ਵਿੱਚ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨੇ। ਤਸਵੀਰਾਂ ਦੇਖੋ, ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਜੇਕਰ ਫਿਰੋਜ਼ਪੁਰ ਦੇ ਇਹਨਾਂ ਪਿੰਡਾਂ ਦੀ ਗੱਲ ਕੀਤੀ ਜਾਵੇ, ਪਿੰਡ ਧੀਰਾ, ਘਾਰਾ, ਟੱਲੀ ਗੁਲਾਮ, ਨਿਆਲਾ ਲਵੇਰਾ, ਕਾਮਲਵਾਲਾ, ਇਸ ਦੇ ਨਾਲ ਹੀ ਬਹੁਤ ਸਾਰੇ ਹੋਰ ਪਿੰਡ ਵੀ ਪਾਣੀ ਦੀ ਲਪੇਟ 'ਚ ਆਏ ਨੇ। ਸਤਲੁਜ ਦਾ ਪਾਣੀ ਜੇਕਰ ਇਸੇ ਤਰ੍ਹਾਂ ਵਧਦਾ ਰਿਹਾ ਤਾਂ ਕਈ ਹੋਰ ਪਿੰਡਾਂ ਨੂੰ ਵੀ ਆਪਣੀ ਲਪੇਟ 'ਚ ਲੈ ਲਏਗਾ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਕਿਸ਼ਤੀਆਂ ਮੁਹੱਈਆ ਕਰਵਾਈਆਂ ਜਾਣ, ਪਸ਼ੂਆਂ ਦੇ ਲਈ ਹਰਾ ਚਾਰਾ ਭੇਜਿਆ ਜਾਵੇ, ਆਮ ਲੋਕਾਂ ਦੇ ਖਾਣ ਪੀਣ ਲਈ ਰਸਦ ਦਾ ਵੀ ਇੰਤਜ਼ਾਮ ਕੀਤਾ ਜਾਵੇ। ਦੱਸ ਦਈਏ ਕਿ ਹਰੀਕੇ ਹੈੱਡ ਤੋਂ ਆਉਣ ਵਾਲੇ ਪਾਣੀ ਨੂੰ ਹੁਸੈਨੀਵਾਲਾ ਹੈੱਡ ਤੋਂ ਜ਼ਿਆਦਾ ਤੋਂ ਜ਼ਿਆਦਾ ਰਿਲੀਜ਼ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਪਿੰਡਾਂ ਵਿੱਚ ਹੜ੍ਹਾਂ ਦੀ ਮਾਰ ਘਟ ਸਕੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਗੋਡੇ ਗੋਡੇ ਪਾਣੀ ਹੈ। ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ, ਬਹੁਤ ਸਾਰੇ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ ਸਤਲੁਜ ਦਰਿਆ ਨੇ ਤੇ ਲੋਕਾਂ ਦਾ ਸੰਪਰਕ ਵੀ ਟੁੱਟ ਚੁੱਕਿਆ ਹੈ ਕਿਉਂਕਿ ਰਾਹਾਂ ਦੇ ਵਿੱਚ, ਸੜਕਾਂ ਦੇ ਉੱਤੇ ਪਾਣੀ ਭਰ ਗਿਆ ਹੈ। ਟਾਪੂ ਵਰਗੀ ਸਥਿਤੀ ਇਸ ਵੇਲੇ ਬਣੀ ਹੋਈ ਹੈ। ਲੋਕਾਂ ਦੇ ਖਾਣ ਪੀਣ ਦਾ ਵੀ ਮੁਸ਼ਕਲ ਆ ਰਹੀ ਹੈ, ਜਿਹੜਾ ਜ਼ਰੂਰੀ ਸਮਾਨ ਹੈ ਉਸ ਦੇ ਲਈ ਵੀ ਮੁਸ਼ਕਲਾਤ ਆ ਰਹੀ ਹੈ। ਇਸ ਦੇ ਨਾਲ ਹੀ ਜਿਹੜਾ ਪਸ਼ੂ ਹੈ ਉਸ ਦੇ ਲਈ ਹਰੇ ਚਾਰੇ ਦੀ ਵੀ ਜ਼ਰੂਰਤ ਹੁੰਦੀ ਹੈ, ਉਸ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਕਿਉਂਕਿ ਪਾਣੀ ਖੇਤਾਂ ਦੇ ਵਿੱਚ ਭਰ ਚੁੱਕਿਆ ਹੈ, ਫਸਲ ਵੀ ਬਰਬਾਦ ਹੋਈ ਹੈ, ਆਰਥਿਕ ਤੌਰ ਤੇ ਨੁਕਸਾਨ ਹੋ ਰਿਹਾ ਹੈ। ਦੂਜੇ ਪਾਸੇ ਕੰਮਕਾਰ ਜਾਣ ਵਾਲੇ ਲੋਕ ਵੀ ਮੁਸ਼ਕਿਲ ਦੇ ਵਿੱਚ ਨੇ, ਪਸ਼ੂਆਂ ਦੇ ਲਈ ਹਰਾ ਚਾਰਾ ਵੀ ਨਹੀਂ ਲਿਆਂਦਾ ਜਾ ਰਿਹਾ। ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਸਾਰ ਲਈ ਜਾਵੇ, ਪਸ਼ੂਆਂ ਲਈ ਹਰਾ ਚਾਰਾ ਪਹੁੰਚਾਇਆ ਜਾਵੇ ਤੇ ਆਮ ਲੋਕਾਂ ਦੇ ਲਈ ਰਸਦ ਦਾ ਵੀ ਪ੍ਰਬੰਧ ਕੀਤਾ ਜਾਵੇ। ਤਾਂ ਇਹ ਪਾਣੀ ਦੀ ਲਪੇਟ 'ਚ ਆ ਚੁੱਕੇ ਨੇ ਫਿਰੋਜ਼ਪੁਰ ਦੇ ਕਰੀਬ 8 ਪਿੰਡ।
ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਮੂਸਲਾਧਾਰ ਤੇਜ਼ ਬਰਸਾਤ ਹੋ ਰਹੀ ਹੈ ਔਰ ਇਹ ਬਰਸਾਤ ਜਿਹੜੀ ਹੈ ਉਹ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਕਿਸਾਨਾਂ ਨੂੰ ਕਿਤੇ ਨਾ ਕਿਤੇ ਡਰਾ ਰਹੀ ਹੈ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਕਿਸਾਨ ਇੱਕ ਵਾਰ ਫਿਰ ਹੜ੍ਹਾਂ ਦੀ ਚਪੇਟ ਦੇ ਵਿੱਚ ਨੇ। ਔਰ ਇਹ ਉਹੀ ਇਲਾਕਾ ਹੈ ਕਿ ਜਿੱਥੇ ਪਿਛਲੀ ਵਾਰ 2023 ਦੇ ਵਿੱਚ ਇਹ ਸਾਰੀਆਂ ਫਸਲਾਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਸੀ, ਡੁੱਬ ਗਈਆਂ ਸੀ ਇਸ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਣ ਕਰਕੇ। ਔਰ ਇੱਕ ਵਾਰ ਫਿਰ ਅੱਜ ਇਹ ਫਸਲਾਂ ਜਿਹੜੀਆਂ ਉਹ ਇਸ ਹੜ੍ਹਾਂ ਦੇ ਪਾਣੀ ਦੇ ਵਿੱਚ ਚਪੇਟ ਦੇ ਵਿੱਚ ਆ ਗਈਆਂ ਨੇ, ਡੁੱਬ ਗਈਆਂ ਨੇ। ਔਰ ਹੁਣ ਇੱਕ ਵਾਰ ਫਿਰ ਸਥਿਤੀ ਬਣੀ ਹੈ ਕਿ ਕਈ ਘਰ, ਕਈ ਪਿੰਡ ਜਿਹੜੇ ਆ ਉਹ ਸਤਲੁਜ ਦੇ ਦਰਿਆ ਦੇ ਪਾਣੀ ਦੀ ਚਪੇਟ ਦੇ ਵਿੱਚ ਨੇ। ਔਰ ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਜਿਹੜੇ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੀਆਂ ਨੇ, ਜਿੱਥੇ ਕੱਲ ਰਾਤ ਤੋਂ ਲਗਾਤਾਰ ਪਾਣੀ ਵਧਣਾ ਸ਼ੁਰੂ ਹੋਇਆ ਔਰ ਹੁਣ ਇਹ ਸਥਿਤੀ ਹੈ ਕਿ ਕਈ ਹਜ਼ਾਰ ਏਕੜ ਜ਼ਮੀਨ ਹੈ, ਫਸਲ ਹੈ, ਉਹ ਖਰਾਬ ਹੋ ਗਈ ਹੈ ਔਰ ਕਈ ਘਰ ਜਿਹੜੇ ਹੈ ਉਹ ਇਸ ਦੇ ਚਪੇਟ ਦੇ ਵਿੱਚ ਆ ਗਏ ਨੇ, ਹੜ੍ਹਾਂ ਨਾਲ ਪ੍ਰਭਾਵਿਤ ਨੇ। ਔਰ ਲੋਕ ਜਿਹੜੇ ਹੈ ਇੱਕ ਬੇੜਾ ਹੈ ਉਹਨਾਂ ਕੋਲੋਂ ਔਰ ਉਹਦੇ ਨਾਲ ਹੀ ਘਰੋਂ ਆ ਜਾ ਰਹੇ ਨੇ, ਕੋਈ ਸਮਾਨ ਦੀ ਜ਼ਰੂਰਤ ਹੈ ਤਾਂ ਘਰੋਂ ਨਿਕਲ ਰਿਹਾ ਹੈ। ਇਹ ਲੋਕਾਂ ਨਾਲ ਗੱਲ ਕਰਾਂਗੇ ਜੀ, ਕਿੰਨੇ ਕੁ ਪਿੰਡ ਇਹ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਨੇ ਔਰ ਕੀ ਸਥਿਤੀ ਹੈ ਜੀ ਹੁਣ?
ਸਭ ਤੋਂ ਪਹਿਲਾਂ ਧੰਨਵਾਦ ਜੀ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਸਾਡਾ ਸਾਰ ਖਬਰ ਲਈ ਹੈ ਗਰੀਬਾਂ ਦੀ। ਤੇ ਇੱਥੇ ਪਿੰਡ ਲਗਭਗ ਜੀ ਹੈਗੇ ਨੇ 7-8 ਜਿਹੜੇ ਸਾਡੇ ਲਾਗੇ ਲਾਗੇ ਜਿਹੜੇ ਡੁੱਬੇ ਆ ਨਾ ਜੀ, ਉਹ 7-8 ਪਿੰਡ ਜਿਹੜੇ ਆ ਡੁੱਬੇ ਆ ਜੀ।
ਹੂੰ ਹੂੰ
ਤੇ ਇਹਨਾਂ ਦੀ ਲਗਭਗ ਜਿਹੜੀ ਆ ਐਦੋਂ ਪਹਿਲਾਂ ਜਿਹੜੀ ਫਸਲ ਡੁੱਬ ਚੁੱਕੀ ਆ ਉਹ 7000 ਕਿੱਲੇ ਦੇ ਲਾਗੇ ਬੰਨੇ ਡੁੱਬ ਚੁੱਕੀ ਆ ਜੀ।
ਕਿਹੜੇ ਕਿਹੜੇ ਪਿੰਡ ਦਾ ਨਾਮ ਦੱਸੋ?
ਪਿੰਡ ਬੰਡਾਲਾ, ਟੱਲੀ ਗੁਲਾਮ, ਧੀਰਾ ਘਾਰਾ, ਨਿਹਾਲਾ ਲਵੇਰਾ, ਅੱਗੇ ਮੁੱਠਿਆਂ ਵਾਲਾ, ਕਾਮਲ ਵਾਲਾ, ਬਾਲਾ ਮੇਗਾ, ਜਾਮਾ ਮੇਗਾ, ਇਸ ਤਰ੍ਹਾਂ ਕਰਕੇ ਨਾਲ ਨਾਲ ਪਿੰਡ ਜਿਹੜੇ ਆ ਜੀ ਸਾਡੇ ਜਿਹੜੇ ਆ ਡੁੱਬੇ ਆ ਜੀ। ਤੇ 7-8 ਹਜ਼ਾਰ ਕਿੱਲੇ ਦੇ, 7000 ਕਿੱਲੇ ਦੇ ਲਾਗੇ ਬੰਨੇ ਜਿਹੜੀ ਫਸਲ ਜਿਹੜੀ ਬਿਲਕੁਲ ਤੈਅ ਹੋ ਚੁੱਕੀ ਹੈ ਜੀ ਇਹਦੇ ਪਿੱਛੇ।
ਕਿ ਘਰ ਵੀ ਕੋਈ ਆਏ ਨੇ ਜੀ, ਆਲੇ ਦੁਆਲੇ ਪਾਣੀ ਖੜਾ ਹੋ ਗਿਆ, ਘਰ ਵੀ ਇਸੀ ਚਪੇਟ 'ਚ ਆਏ ਨੇ ਕਈ?
ਘਰ ਤੇ ਜਨਾਬ ਆ ਤੁਸੀਂ ਵੇਖ ਰਹੇ ਜੇ, ਇਸੇ ਤਰ੍ਹਾਂ ਹੀ ਇਸ ਤਰ੍ਹਾਂ ਦੇ ਘਰ ਲਗਭਗ ਸਾਡੇ 600-700 ਘਰ ਜਿਹੜਾ ਇਸੇ ਹੀ ਹੂਬਹੂ ਇਸ ਤਰ੍ਹਾਂ ਦਾ ਹੀ ਜਿਹੜਾ ਵਾ ਪਾਣੀ ਦੀ ਚਪੇਟ ਦੇ ਵਿੱਚ ਆਇਆ।
ਹੂੰ
600-700 ਤੋਂ ਘਰ ਵੱਧ ਹੈ ਜੀ ਜਿਹੜੇ ਪਾਣੀ ਦੀ ਚਪੇਟ 'ਚ ਆਏ ਆ।
ਹੂੰ
ਤੇ ਇਹਦੇ ਵਿੱਚ ਇੱਥੇ ਐਸੀ ਪਰਿਵਾਰ ਜ਼ਿਆਦੇ ਆ ਤੇ ਇੱਥੇ ਉਹ ਲੋਕ ਜਿਹੜੇ ਜ਼ਿਆਦੇ ਨੇ ਜਿਨ੍ਹਾਂ ਨੇ ਦਿਨੇ ਜਾਣਾ ਤੇ ਰਾਤ ਨੂੰ ਕਰਕੇ ਲਿਆਣ ਕੇ ਬੱਚਿਆਂ ਨੂੰ ਖਵਾਉਣਾ।
ਹੂੰ
ਤੇ ਹੁਣ ਉਹਨਾਂ ਦਾ ਜਿਹੜਾ ਚੁੱਲ੍ਹਾ ਠੰਡਾ ਹੋਇਆ ਜੀ, ਉਹਨਾਂ ਕੋਲੇ ਕਿਤੇ ਵੀ ਰੋਜੀ ਰੋਟੀ ਜਾਣ ਵਾਸਤੇ ਕੋਈ ਨਾ ਤੇ ਉਹਨਾਂ ਕੋਲੇ ਬਾਹਰ ਜਾਣ ਨੂੰ ਕੋਈ ਸਾਧਨ ਆ ਤੇ ਨਾ ਹੀ ਉਹਨਾਂ ਕੋਲੇ ਕੋਈ ਉਧਰੋਂ ਆਉਣ ਨੂੰ ਸਾਧਨ ਆ।
ਦੇ ਉਹ ਲੋਕ ਨੇ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਨੇ ਔਰ ਮੰਗ ਕਰ ਰਹੇ ਆ ਪ੍ਰਸ਼ਾਸਨ ਕੋਲੋਂ ਕਿ ਉਹ ਉਹਨਾਂ ਨੂੰ ਕਿਸ਼ਤੀਆਂ ਮੁਹੱਈਆ ਕਰਾਉਣ ਔਰ ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਜਿਹੜੇ ਪਸ਼ੂ ਨੇ ਉਹਨਾਂ ਦੇ ਲਈ ਚਾਰਾ ਜਿਹੜਾ ਮੁਹੱਈਆ ਕਰਾਉਣ, ਤਾਂ ਜੋ ਉਹ ਹੜ੍ਹਾਂ ਦੀ ਮਾਰ ਦੇ ਨਾਲ ਨਾਲ ਭੁੱਖੇ ਨਾ ਮਰ ਸਕਣ। ਇਸ ਕਰਕੇ ਉਹ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ ਕਿ ਉਹਨਾਂ ਦੇ ਲਈ ਜਿਹੜੇ ਆ ਪੁਖਤਾ ਇੰਤਜ਼ਾਮ ਜਿਹੜਾ ਪ੍ਰਸ਼ਾਸਨ ਕਰੇ।
ਸਾਡੇ ਤਕਰੀਬਨ ਇਸ ਹਲਕੇ ਦੇ 15 ਕੁ ਪਿੰਡ ਆ ਜਿਨ੍ਹਾਂ 'ਚ ਪਾਣੀ ਵੜ ਗਿਆ ਔਰ ਮੈਂ ਸਮਝਦਾ ਵੀ 5-6 ਪਿੰਡਾਂ ਦੇ ਵਿੱਚ ਜਿਹੜਾ ਆ ਪਾਣੀ ਨੁਕਸਾਨ ਕਰ ਰਿਹਾ ਔਰ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਪਿੱਛੋਂ ਪਾਣੀ ਨਾ ਆਵੇ ਤੇ ਅੱਗੋਂ ਪਾਣੀ ਨਿਕਲਦਾ ਰਹੇ।
ਇਹ ਜਿਹੜੇ ਪਿੰਡ ਹੈ ਸਤਲੁਜ ਦਰਿਆ ਦੇ ਨਾਲ ਲੱਗਦੇ ਹੈਗੇ ਆ?
ਬਿਲਕੁਲ ਜੀ, ਕੰਢੇ ਤੇ ਪਿੰਡ ਨੇ।
ਔਰ ਬੰਨ ਤੋਂ ਪਹਿਲੇ ਹੈ?
ਹਾਂਜੀ, ਕੰਢੇ ਦੇ ਪਿੰਡ ਨੇ ਜੀ ਔਰ ਇਹ ਦਰਿਆਈ ਇਲਾਕਾ ਆ, ਇਹਨੂੰ ਬੇਟ ਆਂਦੇ ਆ ਸਾਡੇ। ਔਰ ਮੈਂ ਸਮਝਦਾ ਵੀ ਸਾਨੂੰ ਤਾਂ ਹੁਣੇ ਹੁਣੇ ਜੰਗ ਵਾਲਾ ਮਾਹੌਲ ਜਿਹੜਾ ਉਹਨੇ ਬੜਾ ਨੁਕਸਾਨ ਕੀਤਾ ਤੇ ਜੇ ਪਾਣੀ ਆ ਗਿਆ ਤਾਂ ਬਹੁਤ ਔਖਾ ਹੋ ਜਾਊਗਾ।
ਇਹ ਤੁਸੀਂ ਦੇਖ ਸਕਦੇ ਆਪਾਂ ਜਿਹੜਾ ਇਹ ਫਿਰੋਜ਼ਪੁਰ ਦੇ ਧੀਰਾਕਾਰਾ ਪਿੰਡ ਹੈਗਾ ਤੇ ਉਸ ਤੋਂ ਇਲਾਵਾ ਨਾਲ ਦੇ ਜਿਹੜੇ ਸਰਾਊਂਡਿੰਗ ਏਰੀਆ ਹੈਗਾ, ਇਹਦੇ 'ਚ ਥੋੜ੍ਹਾ ਪਾਣੀ ਭਰਿਆ ਹੈਗਾ, ਪਰ ਇਹ ਹੈ ਕਿ ਅੱਗਿਓਂ ਰਿਲੀਜ਼ ਹੋ ਰਿਹਾ ਵਾ। ਤੇ ਇਹਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਕਰੀਕ ਹੈਗੀ ਆ, ਜਿਹੜਾ ਦਰਿਆ ਦੇ ਵਿੱਚੋਂ ਕਰੀਕ 'ਚ ਪਾਣੀ ਆ ਕੇ ਇੱਧਰ ਤੇ ਇੱਧਰ ਦੀ ਘੁੰਮ ਰਿਹਾ ਪਾਣੀ।
ਜਦੋਂ ਸਰ ਸਤਲੁਜ ਦਰਿਆ 'ਚ ਪੱਧਰ ਵੱਧਦਾ ਹੈ ਤਾਂ ਫਿਰ ਇਹ ਓਵਰਫਲੋ ਹੋ ਕੇ ਪਾਣੀ ਇੱਧਰ ਨੂੰ ਆਉਂਦਾ?
ਬਿਲਕੁਲ ਓਵਰਫਲੋ ਹੋ ਕੇ ਪਾਣੀ ਆਇਆ ਇੱਧਰ ਜੀ।
ਤੇ
ਕਿੰਨੇ ਕੁ ਘਰ ਸਰ ਅੱਗੇ ਇਫੈਕਟਡ ਹੈਗੇ ਨੇ ਔਰ ਜਿਹੜਾ ਲੋਕੀ ਬੋਟਸ ਨਾਲ ਆ ਜਾ ਰਹੇ ਨੇ, ਉਹਨਾਂ ਨੂੰ ਜਿਹੜਾ ਖਾਣ ਪੀਣ ਨੂੰ ਜਾਂ ਚਾਰੇ ਲਈ ਕੋਈ ਇੰਤਜ਼ਾਮ ਕੀਤਾ?
ਇਹ ਇੱਥੇ ਜਿੱਦਾਂ ਆਪਾਂ ਦੇਖਦੇ ਢਾਣੀਆਂ ਦੇ ਵਿੱਚ ਰਹਿ ਰਹੇ ਲੋਕ, ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ ਕਿ ਜੇ ਬਾਹਰ ਆਉਣਾ ਚਾਹੁੰਦੇ ਤਾਂ ਆ ਸਕਦੇ, ਸਾਡੇ ਪ੍ਰਬੰਧ ਹੈਗੇ ਆ, ਪਰ ਇਹ ਅਜੇ ਆਉਣਾ ਨਹੀਂ ਚਾਹੁੰਦੇ ਕਿ ਅਸੀਂ ਅਜੇ ਉੱਥੇ ਹੀ ਰਹਿਣਾ ਚਾਹੁੰਦੇ ਆ।
500-700 ਘਰ ਹੈਗਾ ਜੀ।
ਤੇ ਉਹਦੇ ਵਿੱਚ ਇਹ ਆ ਕਿ ਸਾਡੇ ਵੱਲੋਂ ਪ੍ਰਬੰਧ ਕੀਤਾ ਗਿਆ। ਕੱਲ੍ਹ ਜੇ ਆਪਣੇ DMO ਜਿਹੜਾ ਡਿਸਟ੍ਰਿਕਟ ਮੰਡੀ ਅਫਸਰ ਹੈਗਾ, ਉਹਦੀ ਡਿਊਟੀ ਲਗਾਈ ਆ, ਉਹ ਚਾਰੇ ਦਾ ਪ੍ਰਬੰਧ ਕਰ ਦੇਗਾ ਇੱਥੇ। ਇੱਦਾਂ ਜਿਹੜਾ ਫੂਡ ਸਪਲਾਈ ਡਿਪਾਰਟਮੈਂਟ ਹੈਗਾ, ਉਹਨਾਂ ਵੱਲੋਂ ਆਪਣੇ ਪੈਕਟ ਵਗੈਰਾ ਖਾਣੇ ਦੇ ਤਿਆਰ ਕੀਤੇ ਹੈਗੇ ਆ ਉਹ।
ਕਿਸੇ ਨੂੰ ਆਵੇ ਪਿਆਰ, ਕਿਸੇ ਨੂੰ ਲੱਗੇ ਡਰ, ਕਿਸੇ ਲਈ ਪਰਿਵਾਰ ਦਾ ਹਿੱਸਾ, ਕਈਆਂ ਦੇ ਉਜੜੇ ਨੇ ਘਰ। ਸਮਾਜ ਦੀ ਵੱਡੀ ਸਮੱਸਿਆ ਤੇ ਵੱਡੀ ਕਵਰੇਜ। ਅਵਾਰਾ ਕੁੱਤੇ ਦੋਸਤ ਜਾਂ ਦੁਸ਼ਮਣ, News18 Punjab ਤੇ ਅੱਜ ਪੂਰਾ ਦਿਨ।
ਅੱਗੇ ਵਧਦੇ ਹਾਂ। ਕਾਂਗਰਸ ਹੈੱਡਕੁਆਟਰ ਦੇ ਵਿੱਚ ਟਾਈਟਲਰ ਦੀ ਮੌਜੂਦਗੀ ਤੇ ਸਿਆਸਤ ਗਰਮਾ ਗਈ ਹੈ। ਬੀਜੇਪੀ ਨੇ ਕਾਂਗਰਸ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਬੀਜੇਪੀ ਨੇ ਕਿਹਾ ਹੈ ਕਿ ਕੁਝ ਦਾਗ ਅਜਿਹੇ ਨੇ ਜੋ ਧੋਤੇ ਨਹੀਂ ਜਾਂਦੇ, ਭਾਵੇਂ ਕਿੰਨਾ ਵੀ ਸਮਾਂ ਬੀਤ ਜਾਵੇ। ਤੇ ਇਸ ਦੇ ਨਾਲ ਹੀ ਬੀਜੇਪੀ ਨੇ ਸਵਾਲ ਕੀਤੇ ਨੇ ਕਿ ਸਮਾਗਮ ਦੇ ਵਿੱਚ ਸ਼ਾਮਲ ਐਮਪੀ ਗੁਰਜੀਤ ਔਜਲਾ ਨੂੰ ਕਿ ਕੀ ਔਜਲਾ ਨੇ ਟਾਈਟਲਰ ਦੀ ਮੌਜੂਦਗੀ ਦਾ ਵਿਰੋਧ ਕੀਤਾ? ਸਵਾਲ ਪੁੱਛਿਆ ਹੈ ਬੀਜੇਪੀ ਦੇ ਵੱਲੋਂ। ਬੀਤੇ ਦਿਨੀ ਕਾਂਗਰਸ ਹੈੱਡਕੁਆਟਰ ਤੇ ਆਜ਼ਾਦੀ ਦਿਹਾੜੇ ਦੇ ਸਬੰਧ ਦੇ ਵਿੱਚ ਇੱਕ ਸਮਾਗਮ ਸੀ। ਰਾਹੁਲ ਗਾਂਧੀ ਦੇ ਪਿੱਛੇ ਜਗਦੀਸ਼ ਟਾਈਟਲਰ ਦੀ ਤਸਵੀਰ ਸਾਹਮਣੇ ਆਈ ਸੀ, ਜਿਸ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਜਗਦੀਸ਼ ਟਾਈਟਲਰ, ਜਿਸ ਤੇ 1984 ਦੇ ਵਿੱਚ ਸਿੱਖ ਕਤਲੇਆਮ ਵਿੱਚ ਸ਼ਮੂਲੀਅਤ ਦੇ ਇਲਜ਼ਾਮ ਨੇ ਕਿ ਉਸਨੇ ਭੀੜ ਨੂੰ ਭੜਕਾਇਆ, ਬਹੁਤ ਵਾਰ ਉਸ ਤੇ ਦੋਸ਼ ਵੀ ਤੈਅ ਹੋ ਚੁੱਕੇ ਨੇ। ਤੇ ਦੂਜੇ ਪਾਸੇ ਹੁਣ ਬੀਜੇਪੀ ਦੇ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਜਿਹੜੇ ਅੰਮ੍ਰਿਤਸਰ ਤੋਂ ਸਾਂਸਦ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ, ਤੇ ਕੀ ਉਹਨਾਂ ਦੇ ਵੱਲੋਂ ਜਗਦੀਸ਼ ਟਾਈਟਲਰ ਦੀ ਮੌਜੂਦਗੀ ਤੇ ਸਵਾਲ ਨਹੀਂ ਚੁੱਕੇ ਗਏ? ਕੀ ਇਸ ਦਾ ਵਿਰੋਧ ਨਹੀਂ ਕੀਤਾ ਗਿਆ? ਬੀਜੇਪੀ ਜਗਦੀਸ਼ ਟਾਈਟਲਰ ਜ਼ਰੀਏ ਹੁਣ ਕਾਂਗਰਸ ਨੂੰ ਘੇਰ ਰਹੀ ਹੈ। ਤਾਂ ਟਾਈਟਲਰ ਦਾ ਵਿਰੋਧ ਕਿਉਂ ਨਹੀਂ ਕੀਤਾ? ਗੁਰਜੀਤ ਸਿੰਘ ਔਜਲਾ ਤੋਂ ਇਹ ਸਵਾਲ ਬੀਜੇਪੀ ਦੇ ਵੱਲੋਂ ਪੁੱਛਿਆ ਜਾ ਰਿਹਾ ਹੈ। ਜਗਦੀਸ਼ ਟਾਈਟਲਰ, ਕਿਉਂਕਿ ਸਿੱਖ ਕਤਲੇਆਮ ਹੋਇਆ 1984 ਦੇ ਵਿੱਚ, ਤਾਂ ਉਸ ਵੇਲੇ ਹਜ਼ਾਰਾਂ ਸਿੱਖਾਂ ਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ, ਗਲਾਂ ਦੇ ਵਿੱਚ ਟਾਇਰ ਪਾ ਕੇ ਫੂਕ ਦਿੱਤਾ ਗਿਆ, ਤੇ ਜਗਦੀਸ਼ ਟਾਈਟਲਰ ਤੇ ਵੀ ਇਲਜ਼ਾਮ ਸੀ ਕਿ ਉਹਨਾਂ ਨੇ ਭੀੜ ਨੂੰ ਭੜਕਾਇਆ। ਹਾਲਾਂਕਿ ਦਿੱਲੀ ਦੇ ਵਿੱਚ ਅਦਾਲਤ ਦੇ ਵੱਲੋਂ ਵੀ ਉਹਨਾਂ ਦੇ ਦੋਸ਼ ਤੈਅ ਕੀਤੇ ਗਏ, ਪਰ ਦੂਜੇ ਪਾਸੇ ਬਹੁਤ ਵਾਰ ਜਦੋਂ ਕਾਂਗਰਸ ਦੇ ਵੱਲੋਂ ਟਿਕਟ ਦਿੱਤੀ ਗਈ ਤਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਟਿਕਟ ਵਾਪਸ ਵੀ ਕਰਨੀ ਪਈ। ਤਾਂ ਹੁਣ ਜਗਦੀਸ਼ ਟਾਈਟਲਰ ਦੀ ਇਹ ਤਸਵੀਰ, ਜਦੋਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਕਾਂਗਰਸ ਦਾ ਇਹ ਇੱਕ ਸਮਾਗਮ ਸੀ, ਆਜ਼ਾਦੀ ਦਿਹਾੜੇ ਨੂੰ ਸਮਰਪਿਤ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਸੀ, ਰਾਹੁਲ ਗਾਂਧੀ ਉੱਥੇ ਮੌਜੂਦ ਸੀ, ਕਾਂਗਰਸ ਦੇ ਹੋਰ ਸੀਨੀਅਰ ਆਗੂ ਮੌਜੂਦ ਸੀ, ਪੰਜਾਬ ਤੋਂ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਮੌਜੂਦ ਸੀ। ਤਾਂ ਪਿੱਛੇ ਇਸੇ ਤਸਵੀਰ ਦੇ ਵਿੱਚ ਜਗਦੀਸ਼ ਟਾਈਟਲਰ ਨਜ਼ਰ ਆ ਰਹੇ ਨੇ ਤੇ ਹੁਣ ਬੀਜੇਪੀ ਦੇ ਵੱਲੋਂ ਸਵਾਲ ਕਾਂਗਰਸ ਨੂੰ ਵੀ ਪੁੱਛੇ ਜਾ ਰਹੇ ਨੇ, ਖਾਸ ਕਰ ਗੁਰਜੀਤ ਔਜਲਾ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ ਕਿ ਕੀ ਤੁਹਾਨੂੰ ਜਗਦੀਸ਼ ਟਾਈਟਲਰ ਉੱਥੇ ਨਜ਼ਰ ਨਹੀਂ ਆਏ? ਜੇ ਤੁਹਾਨੂੰ ਜਗਦੀਸ਼ ਟਾਈਟਲਰ ਉੱਥੇ ਨਜ਼ਰ ਆਏ ਤਾਂ ਤੁਸੀਂ ਉਹਨਾਂ ਦਾ ਕੀ ਵਿਰੋਧ ਕੀਤਾ ਜਾਂ ਨਹੀਂ ਕੀਤਾ? ਤਾਂ ਹੁਣ ਇਸ ਵੇਲੇ ਬੀਜੇਪੀ ਦੇ ਸਪੋਕਸਪਰਸਨ ਪ੍ਰਿਤਪਾਲ ਸਿੰਘ ਬਲੀਏਵਾਲ ਸਾਡੇ ਨਾਲ ਮੌਜੂਦ ਨੇ। ਬਲੀਵਾਲ ਸਾਹਿਬ, News18 ਤੇ ਸਵਾਗਤ ਹੈ। ਤਸਵੀਰ ਬੀਜੇਪੀ ਸਵਾਲ ਚੁੱਕ ਰਹੀ ਹੈ, ਤੁਹਾਡਾ ਇਸ ਤੇ ਕੀ ਕਹਿਣਾ? ਕਿਉਂਕਿ ਗੁਰਜੀਤ ਸਿੰਘ ਔਜਲਾ ਵੀ ਉੱਥੇ ਮੌਜੂਦ ਸੀ, ਕਾਂਗਰਸ ਦੇ ਸੀਨੀਅਰ ਆਗੂ ਵੀ ਮੌਜੂਦ ਸੀ, ਕੀ ਜਗਦੀਸ਼ ਟਾਈਟਲਰ ਦਾ ਉੱਥੇ ਵਿਰੋਧ ਹੋਣਾ ਚਾਹੀਦਾ ਸੀ? ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕੱਲ ਆਜ਼ਾਦੀ ਦਿਹਾੜਾ ਸੀਗਾ ਤੇ ਕਾਂਗਰਸ ਦਫ਼ਤਰ ਦੇ ਵਿੱਚ ਇਨਵੀਟੇਸ਼ਨਸ ਨਾਲ ਬੰਦੇ ਬੁਲਾਏ ਜਾਂਦੇ ਨੇ ਤੇ ਉਹ ਇਨਵੀਟੇਸ਼ਨ ਦੇ ਵਿੱਚ ਜਗਦੀਸ਼ ਟਾਈਟਲਰ ਨੂੰ ਸੱਦਾ ਦਿੱਤਾ ਗਿਆ ਤੇ ਜਿਹੜੀ ਇਹ ਫੋਟੋ ਹੈ, ਇਹ ਰਾਹੁਲ ਗਾਂਧੀ ਨੇ ਆਪਦੇ ਪੇਜ ਤੇ ਸ਼ੇਅਰ ਖੁਦ ਆਪ ਕੀਤੀ ਹੈ ਜਗਦੀਸ਼ ਟਾਈਟਲਰ ਦੇ ਨਾਲ।
ਜੀ, ਜੀ। ਜੀ
ਇਹਦਾ ਸਿੱਧਾ ਸਿੱਧਾ ਮਕਸਦ ਕੀ ਸਮਝੀਏ ਆਪਾਂ ਕਿ ਉਹ ਚੜਾਉਣਾ ਚਾਹੁੰਦੇ ਆ, ਮੂੰਹ ਚੜਾਉਣਾ ਚਾਹੁੰਦੇ ਆ ਸਾਨੂੰ ਸਿੱਖਾਂ ਨੂੰ ਕਿ ਜਗਦੀਸ਼ ਟਾਈਟਲਰ ਮੇਰੇ ਨਾਲ ਹੈ ਅੱਜ ਵੀ, ਇਹੀ ਮਤਲਬ ਹੋਇਆ ਨਾ। ਤੇ ਉੱਥੇ ਹੀ ਗੁਰਜੀਤ ਔਜਲਾ ਜੀ ਤੇ ਸੁਖਵਿੰਦਰ ਡੈਣੀ ਜੀ ਮੌਜੂਦ ਸੀਗੇ, ਹੋਰ ਸੀਨੀਅਰ ਲੀਡਰ ਮੌਜੂਦ ਸੀਗੇ।
ਜੀ।
ਤੇ ਉਸ ਤੋਂ ਬਾਅਦ ਜਦੋਂ ਇਸ ਦਾ ਵਿਵਾਦ ਉੱਠਿਆ ਕੱਲ, ਤਾਂ ਕਾਂਗਰਸ ਪਾਰਟੀ ਦੀ ਜਿਹੜੀ ਕੌਮੀ ਪ੍ਰਵਕਤਾ ਹੈ ਮਹਿਮੂਦ ਮੈਡਮ, ਉਹਨੇ ਇਹ ਜਵਾਬ ਦਿੱਤਾ ਕਿ ਹੀ is not convicted, ਇਸ ਕਰਕੇ ਉਹ ਆ ਸਕਦੇ ਆ। ਫਿਰ ਜਦੋਂ ਉਹਨਾਂ ਨੂੰ ਇੱਕ ਪਾਸੇ ਤਾਂ ਅਸੀਂ ਸੱਜਣ ਕੁਮਾਰ ਨੂੰ ਮਸਾਂ ਸਜ਼ਾ ਦਵਾਈ ਆ, ਹੁਣ ਨੀਅਰ ਅਬਾਊਟ 40 ਸਾਲ ਲੱਗੇ ਸਿੱਖਾਂ ਨੂੰ ਇਨਸਾਫ ਮਿਲਦੇ ਨੂੰ, ਇਹਨਾਂ ਦੇ ਉੱਪਰ ਕੇਸ ਚੱਲਦੇ ਪਏ ਨੇ ਤੇ ਇਹਨਾਂ ਨੂੰ ਬੁਲਾ ਕੇ ਮਾਨ ਸਨਮਾਨ ਦੇਣਾ ਤੇ ਕਾਂਗਰਸ ਸਾਂਸਦਾਂ ਦਾ ਤੇ ਕਾਂਗਰਸੀ ਆਗੂਆਂ ਦਾ ਉੱਥੇ ਚੁੱਪ ਰਹਿਣਾ। ਇੱਥੇ ਤਾਂ ਬਹੁਤ ਸਿੱਖ ਹਿਤੈਸ਼ੀ ਤੇ ਬਾਕੀ ਚੀਜ਼ਾਂ ਕਰਦੀ ਹੈ ਅੱਜਕੱਲ ਕਾਂਗਰਸ, ਪਰ ਉੱਥੇ ਵਿਰੋਧ ਨਹੀਂ ਹੋਇਆ। ਮੈਂ ਤਾਂ ਹੈਰਾਨ ਹਾਂ ਇਸ ਚੀਜ਼ ਦਾ। ਜਦੋਂ ਪਿਛਲੀ ਵਾਰ ਇਹਨਾਂ ਨੂੰ 2009 ਦੇ ਵਿੱਚ ਮਨਮੋਹਨ ਸਿੰਘ ਜੀ ਨੇ ਕੱਢਤਾ ਸੀਗਾ ਇਹਨੂੰ ਤੇ ਸੱਜਣ ਕੁਮਾਰ ਨੂੰ, ਉਦੋਂ ਬਹੁਤ ਲੋਕ ਜੁੜੇ ਸੀਗੇ, ਪਰ 2019 ਦੇ ਵਿੱਚ 21 ਦੇ ਵਿੱਚ ਲਿਆ ਕੇ ਫਿਰ CWC ਦਾ ਮੈਂਬਰ ਪਾਇਆ ਕਾਂਗਰਸ ਪਾਰਟੀ ਨੇ।
ਬਲੀਵਾਲ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਗਦੀਸ਼ ਟਾਈਟਲਰ ਨੂੰ ਲੈ ਕੇ, ਹਾਲਾਂਕਿ ਬਹੁਤ ਵਾਰ ਕਈ ਵਾਰ ਇਹਨਾਂ ਨੂੰ ਟਿਕਟ ਦੇਣ ਦੀ ਕੋਸ਼ਿਸ਼ ਕੀਤੀ ਗਈ, ਵਿਰੋਧ ਹੋਇਆ, ਵਾਪਸ ਵੀ ਲਈ ਗਈ ਲਗਾਤਾਰ, ਕਿਉਂਕਿ 1984 ਨੂੰ ਕਰੀਬ 40 ਸਾਲ ਦਾ ਸਮਾਂ ਬੀਤ ਗਿਆ। ਕਦੇ ਕਲੀਨ ਚਿੱਟ ਵੀ ਮਿਲ ਜਾਂਦੀ ਹੈ, ਕਦੇ ਦੁਬਾਰਾ ਤੋਂ ਦੋਸ਼ ਵੀ ਤੈਅ ਹੋ ਜਾਂਦੇ ਨੇ। ਹਾਲੇ ਵੀ ਹੁਣ 2013 ਦੇ ਵਿੱਚ ਦੋਸ਼ ਤੈਅ ਹੋਏ ਸੀ, ਹਾਲੇ ਵੀ ਕਨਵਿਕਸ਼ਨ ਜਿਵੇਂ ਕਾਂਗਰਸ ਕਹਿ ਰਹੀ ਹੈ ਕਿ ਨਹੀਂ ਹੋਈ ਹੈਗੀ, ਦੋਸ਼ੀ ਦਾ ਕਰਾਰ ਹਜੇ ਨਹੀਂ ਹੋਏ, ਸਜ਼ਾ ਤਾਂ ਹਾਲੇ ਨਹੀਂ ਹੋਈ। ਤਾਂ ਇਸ ਨੂੰ ਹੁਣ ਕਿਵੇਂ ਦੇਖਿਆ ਜਾਵੇ? ਇੱਕ ਪਾਸੇ 1984 ਸਿੱਖ ਕਤਲੇਆਮ, ਉਸ ਦੇ ਪੀੜਤ ਜਗਦੀਸ਼ ਟਾਈਟਲਰ ਦਾ ਵਾਰ-ਵਾਰ ਨਾਂ ਲੈਂਦੇ ਨੇ, ਬਹੁਤ ਵਾਰ ਬਿਆਨਬਾਜ਼ੀ, ਬਹੁਤ ਵਾਰ ਬਿਆਨ ਹੋ ਚੁੱਕੇ ਨੇ, ਇਸ ਤੇ ਸਿਆਸਤ ਵੀ ਹੁੰਦੀ ਆਈ ਹੈ, ਤੇ ਹੁਣ ਇਸ ਤਸਵੀਰ ਦੇ ਮਾਇਨੇ ਕੀ ਸਮਝੇ ਜਾਣ?
ਦੇਖੋ ਰਾਣਾ ਜੀ, ਗੱਲ ਇਹ ਆ ਕਿ ਦੋ ਵਾਰ ਸਜ਼ਾ ਹੋ ਗਈ ਆ ਹੁਣ ਸੱਜਣ ਕੁਮਾਰ ਨੂੰ, ਜਿਹਨੂੰ ਕਲੀਨ ਚਿੱਟ ਕਾਂਗਰਸ ਸਰਕਾਰ ਨੇ ਦਿੱਤੀ ਸੀਗੀ ਕਿ ਉਹ ਤਾਂ ਹੈ ਹੀ ਨਹੀਂ ਸੀ ਸੱਜਣ ਕੁਮਾਰ। ਜਗਦੀਸ਼ ਟਾਈਟਲਰ ਦਾ ਕੇਸ ਚੱਲਦਾ ਪਿਆ ਤੇ ਉਹ ਵੀ ਥੋੜੇ ਦਿਨਾਂ ਦੇ ਵਿੱਚ ਸਲਾਖਾਂ ਦੇ ਪਿੱਛੇ ਜਾਣ ਵਾਲਾ ਹੈ। ਇਹ ਨਰਿੰਦਰ ਮੋਦੀ ਦੀ ਸਰਕਾਰ ਦੀਆਂ ਜਿਹੜੀਆਂ 2015 ਦੇ ਵਿੱਚ SITs ਬਣਾਈਆਂ ਉਹਦੇ ਨਤੀਜੇ ਨੇ, ਬਟ ਹਜੇ ਵੀ ਨਵਾਜੇ ਜਾਂਦੇ ਆ। ਤੁਹਾਨੂੰ ਯਾਦ ਹੋਣਾ ਰਾਹੁਲ ਗਾਂਧੀ ਜਦੋਂ ਵਿਦੇਸ਼ ਦੀ ਧਰਤੀ 'ਤੇ ਜਾਂਦੇ ਨੇ ਕਿ ਹਿੰਦੁਸਤਾਨ 'ਚ ਸਿੱਖ ਦਸਤਾਰ ਨਹੀਂ ਸਜਾ ਸਕਦੇ, ਸਿੱਖ ਕੜਾ ਨਹੀਂ ਪਾ ਸਕਦੇ, ਸਿੱਖ ਕਿਰਪਾਨ ਨਹੀਂ ਪਾ ਸਕਦੇ, ਐਸੀਆਂ ਸਟੇਟਮੈਂਟਾਂ ਦਿੰਦੇ ਆ ਨਾ ਜਾ ਕੇ। ਆਪਾਂ ਉਸ ਤੇ ਬੜੀ ਵਾਰ ਚਰਚਾ ਕੀਤੀ ਹੈ। ਤੇ ਹੁਣ ਜੇ ਰਾਹੁਲ ਗਾਂਧੀ ਹੀ ਸਿੱਖਾਂ ਦਾ ਨਰਸੰਹਾਰ ਕਰਨ ਵਾਲੇ ਦੋਸ਼ੀ ਨੂੰ ਆਪਦੇ ਨਾਲ ਖੜਾ ਕੇ ਫੋਟੋ ਖਿਚਵਾਏ ਤੇ ਫੋਟੋ ਆਪਦੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਾਏ, ਤਾਂ ਉਹਦਾ ਮਾਇਨੇ ਤਾਂ ਆਪਾਂ ਨੂੰ ਕੱਢਣਾ ਹੀ ਪੈਣਾ ਨਾ ਜੀ, ਕਿ ਇਸ ਚੀਜ਼ ਨਾਲ ਇਹ ਤਾਂ ਬਥੇਰੀ ਹੋਰ ਵੀ ਫੋਟੋ ਪੈ ਸਕਦੀ, ਜ਼ਰੂਰੀ ਥੋੜਾ ਸੀ ਜਗਦੀਸ਼ ਟਾਈਟਲਰ ਨਾਲ ਹੀ ਪਾਉਣੀ ਸੀ। ਇਹਦਾ ਕੋਈ ਨਾ ਕੋਈ ਤਾਂ ਮੈਸੇਜ ਕਾਂਗਰਸ ਪਾਰਟੀ ਦਾ ਪੇਜ ਤੇ ਰਾਹੁਲ ਗਾਂਧੀ ਦੇਣਾ ਚਾਹੁੰਦੇ ਆ ਨਾ ਸਿੱਖਾਂ ਨੂੰ।
ਚਲੋ ਠੀਕ ਹੈ ਬਲੀਵਾਲ ਸਾਹਿਬ, ਅਸੀਂ ਕੋਸ਼ਿਸ਼ ਕਰਾਂਗੇ ਕਾਂਗਰਸ ਦਾ ਰਿਐਕਸ਼ਨ ਲੈਣ ਦੀ ਵੀ, ਹਾਲਾਂਕਿ ਪੰਜਾਬ ਕਾਂਗਰਸ ਦੇ ਵੱਲੋਂ ਇਸ ਤੇ ਕੋਈ ਪ੍ਰਤੀਕਰਮ ਫਿਲਹਾਲ ਨਹੀਂ ਆਇਆ, ਕੋਸ਼ਿਸ਼ ਅਸੀਂ ਜ਼ਰੂਰ ਕੀਤੀ ਸੀ ਇਸ ਮਾਮਲੇ ਦੇ ਵਿੱਚ। ਬਲੀਵਾਲ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਪ੍ਰਿਤਪਾਲ ਸਿੰਘ ਬਲੀਵਾਲ ਬੀਜੇਪੀ ਦੇ ਆਗੂ, ਸਪੋਕਸਪਰਸਨ ਸਾਡੇ ਨਾਲ ਜੁੜੇ ਤੇ ਬੀਜੇਪੀ ਇਹ ਸਵਾਲ ਚੁੱਕ ਰਹੀ ਹੈ ਕਿ ਆਖਿਰ ਜਗਦੀਸ਼ ਟਾਈਟਲਰ ਨੂੰ ਤਵੱਜੋ ਕਿਉਂ ਦਿੱਤੀ ਜਾ ਰਹੀ ਹੈ, ਜਗਦੀਸ਼ ਟਾਈਟਲਰ ਨੂੰ ਸਮਾਗਮਾਂ ਦੇ ਵਿੱਚ ਕਿਉਂ ਬੁਲਾਇਆ ਜਾ ਰਿਹਾ ਹੈ, ਜਗਦੀਸ਼ ਟਾਈਟਲਰ ਦੇ ਨਾਲ ਰਾਹੁਲ ਗਾਂਧੀ ਨੇ ਫੋਟੋ ਕਿਉਂ ਪੋਸਟ ਕੀਤੀ ਹੈ। ਸਵਾਲ ਵੱਡੇ ਨੇ, ਗੁਰਜੀਤ ਔਜਲਾ ਨੂੰ ਲੈ ਕੇ ਵੀ ਸਵਾਲ ਨੇ। ਹਾਲਾਂਕਿ 1984 ਸਿੱਖ ਕਤਲੇਆਮ ਜਿਸ ਦੇ ਵਿੱਚ ਸੱਜਣ ਕੁਮਾਰ ਸਲਾਖਾਂ ਦੇ ਪਿੱਛੇ ਹੈ, ਸਜ਼ਾ ਹੋ ਚੁੱਕੀ ਹੈ, ਜਗਦੀਸ਼ ਟਾਈਟਲਰ ਤੇ ਵੀ ਇਲਜ਼ਾਮ ਨੇ, ਦੋਸ਼ ਤੈਅ ਹੋ ਚੁੱਕੇ ਨੇ। ਹਾਲਾਂਕਿ ਹਾਲੇ ਸਜ਼ਾ ਜਗਦੀਸ਼ ਟਾਈਟਲਰ ਨੂੰ ਨਹੀਂ ਹੋਈ ਹੈ, ਜਿਸ ਦੀ ਕਾਂਗਰਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਾਲੇ ਦੋਸ਼ੀ ਤਾਂ ਕਰਾਰ ਨਹੀਂ ਦਿੱਤੇ ਗਏ। ਤਾਂ ਇਸ ਕਰਕੇ ਦੂਜੇ ਪਾਸੇ ਬੀਜੇਪੀ ਇਸ ਵੇਲੇ ਹਮਲਾਵਰ ਹੈ ਕਾਂਗਰਸ ਦੇ ਉੱਤੇ, ਖਾਸ ਕਰ ਜਗਦੀਸ਼ ਟਾਈਟਲਰ ਨੂੰ ਲੈ ਕੇ।
ਤੇ ਹੁਣ ਗੱਲ ਕਰਦੇ ਹਾਂ ਜਾਸੂਸ ਜੋਤੀ ਮਲਹੋਤਰਾ ਦੀ। ਜੋਤੀ ਮਲਹੋਤਰਾ ਦੇ ਖਿਲਾਫ ਚਾਰਜ ਸ਼ੀਟ ਦਾਖਲ ਹੋ ਗਈ ਹੈ, ਜਿਸ ਦੇ ਵਿੱਚ ਬਹੁਤ ਵੱਡੇ ਦਾਅਵੇ ਕੀਤੇ ਗਏ ਨੇ। ਜੋਤੀ ਮਲਹੋਤਰਾ ਦੇ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਹੋਣ ਦਾ ਦਾਅਵਾ ਕੀਤਾ ਗਿਆ। ਚਾਰਜ ਸ਼ੀਟ ਦੇ ਵਿੱਚ ਹਰਿਆਣਾ ਪੁਲਿਸ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਕਿ ਪਾਕਿਸਤਾਨੀ ਏਜੰਟਾਂ ਲਈ ਟੂਲ ਕਿੱਟ ਵਾਂਗ ਇਸਤੇਮਾਲ ਹੋ ਰਹੀ ਸੀ ਜੋਤੀ ਅਤੇ ਪਾਕਿਸਤਾਨੀ ਏਜੰਟਾਂ ਦੇ ਨਾਲ ਲਗਾਤਾਰ ਜਾਣਕਾਰੀਆਂ ਸਾਂਝੀਆਂ ਕਰ ਰਹੀ ਸੀ ਜੋਤੀ ਮਲਹੋਤਰਾ। ਦੱਸ ਦਈਏ ਕਿ ਜੋਤੀ ਮਲਹੋਤਰਾ ਤੇ ਕਈ ਗੰਭੀਰ ਇਲਜ਼ਾਮ ਲੱਗੇ ਨੇ ਤੇ ਹੁਣ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ। 2500 ਪੰਨਿਆਂ ਦੀ ਇਹ ਚਾਰਜ ਸ਼ੀਟ ਹੈ ਜੋਤੀ ਮਲਹੋਤਰਾ ਦੇ ਖਿਲਾਫ ਜੋ ਦਾਇਰ ਕੀਤੀ ਗਈ ਹੈ ਤੇ ਇਲਜ਼ਾਮ ਇਹ ਨੇ ਕਿ ਜੋਤੀ ਮਲਹੋਤਰਾ ਦੇ ਪਾਕਿਸਤਾਨੀ ਏਜੰਟਾਂ ਦੇ ਉਹ ਸੰਪਰਕ ਦੇ ਵਿੱਚ ਸੀ। ਹਰਿਆਣਾ ਪੁਲਿਸ ਦੇ ਵੱਲੋਂ ਜੋ ਚਾਰਜ ਸ਼ੀਟ ਦਾਇਰ ਕੀਤੀ ਗਈ ਹੈ, ਉਸ ਦੇ ਵਿੱਚ ਇਹ ਵੱਡਾ ਦਾਅਵਾ ਕੀਤਾ ਗਿਆ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਜੋਤੀ ਮਲਹੋਤਰਾ ਪਾਕਿਸਤਾਨੀ ਏਜੰਟਾਂ ਲਈ ਇੱਕ ਟੂਲ ਕਿੱਟ ਵਾਂਗ ਇਸਤੇਮਾਲ ਹੋ ਰਹੀ ਸੀ, ਪਾਕਿਸਤਾਨੀ ਏਜੰਟਾਂ ਦੇ ਨਾਲ ਲਗਾਤਾਰ ਜਾਣਕਾਰੀਆਂ ਸ਼ੇਅਰ ਕਰ ਰਹੀ ਸੀ। ਜੋਤੀ ਪਾਕਿਸਤਾਨੀ ਟੂਰ ਦੇ ਦੌਰਾਨ ਏਜੰਟਾਂ ਦੇ ਸੰਪਰਕ 'ਚ ਆਈ ਤੇ ਜੋਤੀ ਦੇ ਫੋਨ ਤੋਂ ਕਈ ਅਹਿਮ ਜਾਣਕਾਰੀਆਂ ਵੀ ਮਿਲੀਆਂ ਨੇ। ਇਹੀ ਨਹੀਂ, ਜੋਤੀ ਦੀ ਏਜੰਟ ਸ਼ਾਕਿਰ ਹਸਨ ਅਲੀ ਤੇ ਨਾਸਿਰ ਢਿੱਲੋਂ ਦੇ ਨਾਲ ਵੀ ਅਕਸਰ ਗੱਲਬਾਤ ਹੁੰਦੀ ਸੀ। ਦੱਸ ਦਈਏ ਕਿ ਬੀਤੇ ਕੱਲ ਹਰਿਆਣਾ ਪੁਲਿਸ ਦੇ ਵੱਲੋਂ 2500 ਪੰਨਿਆਂ ਦੀ ਚਾਰਜ ਸ਼ੀਟ ਦਾਇਰ ਕੀਤੀ ਗਈ ਹੈ।